ਹਾਂਜੀ ਕਿਸਾਨ ਵੀਰੋ, ਆਪਾਂ ਚੱਲੇ ਆਂ ਜੀ ਅੱਜ ਬਾਸੀਆਂ ਬੇਟ, ਜੋ ਕਿ ਸਿੱਧਵਾਂ ਬੇਟ ਤੋਂ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਜੀ ਪਿੰਡ, ਤੇ ਜੇਕਰ ਜਗਰਾਉਂ ਤੋਂ ਲੁਧਿਆਣੇ ਵੱਲ ਨੂੰ ਜਾਈਏ ਤਾਂ ਮੁੱਲਾਂਪੁਰ ਤੋਂ ਵੀ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਜੀ ਪਿੰਡ ਬਾਸੀਆਂ ਬੇਟ। ਉੱਥੇ ਸਰਦਾਰ ਕੁਲਜਿੰਦਰ ਸਿੰਘ ਜੀ ਉਹਨਾਂ ਦੇ ਖੇਤ ਵਿੱਚ ਆਪਾਂ ਚੱਲੇ ਆਂ ਜੀ। ਉਹਨਾਂ ਦਾ ਫੋਨ ਆਇਆ ਵੀ ਕੋਈ ਮੋਟਰ ਦੇ ਵਿੱਚ ਖਰਾਬੀ ਆ, ਵੇਖੋ ਉੱਥੇ ਚੱਲ ਕੇ ਚੈੱਕ ਕਰਦੇ ਆਂ ਵੀ ਕੀ ਗੱਲ ਆ। ਜੇਕਰ ਖਰਾਬੀ ਹੋਈ ਮੋਟਰ ਦੇ ਵਿੱਚ ਤਾਂ ਆਪਾਂ ਖੇਤ ਦੇ ਵਿੱਚ ਹੀ ਤਿਆਰ ਕਰਾਂਗੇ। ਬਾਈ ਬਲਜਿੰਦਰ ਸਿੰਘ ਜੀ ਉਹਨਾਂ ਨੇ ਬਾਈ ਉਹਨਾਂ ਨੂੰ ਨੰਬਰ ਦਿੱਤਾ ਜੀ ਆਪਣਾ ਜੀ, ਤੇ ਉਹਨਾਂ ਨੇ ਆਪਣਾ ਕੰਮ ਵੇਖਿਆ ਜੀ, ਤੇ ਚਲੋ ਸਰਦਾਰ ਬਲਜਿੰਦਰ ਸਿੰਘ ਜੀ ਉਹਨਾਂ ਨੇ ਆਪਣਾ ਨੰਬਰ ਦਿੱਤਾ ਜੀ। ਚੱਲੇ ਹਾਂ ਆਪਾਂ ਬਾਈ ਜੀ ਉਹਨਾਂ ਦੇ ਖੇਤ, ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ ਚੱਲ ਕੇ ਆਪਾਂ ਵੀ ਕੀ ਗੱਲ ਹੋਈ ਹੈ ਮੋਟਰ ਨੂੰ, ਕਿਵੇਂ ਖਰਾਬ ਹੋਈ ਹੈ ਜੀ। ਆਜੋ ਜੀ ਆਪਾਂ ਚੱਲਦੇ ਹਾਂ ਬਾਸੀਆਂ ਬੇਟ ਪਿੰਡ ਤੇ ਪਾਉਂਦੇ ਹਾਂ ਜੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਬਾਈ ਜੀ ਹੁਣਾਂ ਜੀ ਦੇ ਖੇਤ ਵਿੱਚ ਪਹੁੰਚ ਚੁੱਕੇ ਹਾਂ ਜੀ। ਖੇਤ ਨੂੰ ਰਸਤਾ ਜਣੀ ਪਈ ਨਹੀਂ ਜਾਂਦੀ ਜੀ, ਪਰ ਆਲੂ ਪੱਟੇ ਹੋਏ, ਵਾਹਣ ਵਾਹਿਆ ਹੋਇਆ ਸੀ, ਵਾਹੇ ਹੋਏ ਦੇ ਵਿੱਚ ਦੀ ਆਪਾਂ ਗੱਡੀ ਲੈ ਚੱਲੇ ਹਾਂ ਜੀ ਕੋਲ। ਚੱਲ ਕੇ ਆਪਾਂ ਪਹਿਲਾਂ ਕਰਾਂਗੇ ਜੀ ਮੋਟਰ ਨੂੰ ਚੈੱਕ ਵੀ ਕੀ ਗੱਲ ਆ ਜੀ। ਤੇ ਲਓ ਜੀ ਆਪਾਂ ਖੇਤ ਦੇ ਵਿੱਚ ਜਾ ਰਹੇ ਹਾਂ ਜੀ, ਜਾਣੀ ਕਿ ਥੋੜ੍ਹਾ ਜਿਹਾ ਰਸਤਾ ਨਹੀਂ ਸੀ ਜਾਂਦਾ, ਗੱਡੀ ਕੋਲੇ ਆ ਗਈ ਜੀ। ਤੇ ਆਪਾਂ ਮੋਟਰ ਚੈੱਕ ਕਰਾਂਗੇ ਜੀ ਪਹਿਲਾਂ ਵੀ ਕੀ ਗੱਲ ਆ ਮੋਟਰ ਨੂੰ, ਕਿਉਂਕਿ ਪਹਿਲਾਂ ਚੈੱਕਅਪ ਜ਼ਰੂਰੀ ਹੈ ਜੀ। ਕਈ ਵਾਰੀ ਸਟਾਰਟਰ ਦੇ ਵਿੱਚ ਪ੍ਰੋਬਲਮ ਜਾਂ ਕੋਈ ਲਾਈਟ ਦੇ ਵਿੱਚ ਕੋਈ ਬਾਹਰਲੀਆਂ ਪ੍ਰੋਬਲਮਾਂ ਬਹੁਤ ਆਉਂਦੀਆਂ ਜੀ। ਤੇ ਚਲੋ ਜੀ ਮੋਟਰ ਆਪਾਂ ਕੀਤੀ ਚੈੱਕ ਜੀ, ਤੇ ਮੋਟਰ ਦੇ ਵਿੱਚ ਫਾਲਟ ਆ ਜੀ। ਤੇ ਬਾਈ ਜੀ ਉਹਨਾਂ ਦਾ ਸੀਰੀ ਨਾਲ ਆ ਜੀ। ਤੇ ਆਪਾਂ ਚੈੱਕ ਕਰ ਲਿਆ ਜੀ, ਮੋਟਰ ਖਰਾਬੀ ਹੈ, ਮੋਟਰ ਕੱਢਾਂਗੇ ਜੀ ਬਾਹਰ। ਬਾਹਰ ਕੱਢ ਕੇ ਕਰਾਂਗੇ ਸਾਰੀ ਕੇਬਲ ਚੈੱਕ ਤੇ ਬਾਅਦ ਦੇ ਵਿੱਚ ਕਰਾਂਗੇ ਮੋਟਰ ਚੈੱਕ। ਜੇਕਰ ਮੋਟਰ ਦੇ ਵਿੱਚ ਕੋਈ ਖਰਾਬੀ ਹੋਈ ਤਾਂ ਆਪਾਂ ਖੇਤ ਦੇ ਵਿੱਚ ਹੀ ਤਿਆਰ ਕਰ ਦਿਆਂਗੇ ਜੀ। ਤੇ ਮੋਟਰ ਆਪਾਂ ਕੱਢਣ ਲੱਗ ਗਏ ਹਾਂ ਜੀ, ਮਸ਼ੀਨ ਲਾ ਲਈ ਹੈ ਜੀ, ਮੋਟਰ ਕੱਢਣ ਲੱਗ ਗਏ ਹਾਂ ਜੀ ਆਪਾਂ। ਮੋਟਰ ਖਰਾਬ ਹੈ ਜੀ। ਇੱਥੇ ਮੋਟਰਾਂ ਕੋਈ ਸੱਠ ਕੁ ਸੱਠ ਪੈਂਹਠ ਫੁੱਟ 'ਤੇ ਪਾਣੀ ਦਾ ਲੈਵਲ ਆ ਜੀ। ਮੋਟਰਾਂ ਜਾਣੀ ਅੱਸੀ ਤੋਂ ਨੱਬੇ ਫੁੱਟ 'ਤੇ ਚੱਲਦੀਆਂ ਜੀ। ਤੇ ਇਹ ਆਪਾਂ ਮੋਟਰ ਕੱਢ ਰਹੇ ਹਾਂ ਜੀ। ਇਹ ਪੈਪ ਕੱਢਿਆਂ ਤੋਂ ਪਤਾ ਲੱਗੂ ਵੀ ਕਿੰਨੇ ਪੈਪ ਨਿਕਲਦੇ ਜੀ। ਜੇਕਰ ਪੂਰੇ ਨੌ ਪੈਪ ਹੋਏ ਫਿਰ ਤਾਂ ਠੀਕ ਹੈ ਜੀ, ਨਹੀਂ ਪੈਪ ਘੱਟ ਹੋਏ ਤਾਂ ਪਾਵਾਂਗੇ। ਮੋਟਰ ਕੱਢ ਲਈ ਹੈ ਜੀ ਆਪਾਂ। ਮੋਟਰ ਹੈਗੀ ਸੜੀ ਹੋਈ ਤੇ ਮੋਟਰ ਪੱਟ ਕੇ ਧੋ ਕੇ ਬਿਲਕੁਲ ਤਿਆਰ ਆ ਜੀ। ਮੋਟਰ ਬੰਨ੍ਹਣ ਲਈ ਪ੍ਰਧਾਨ ਸਾਹਿਬ ਤੇ ਹੈਪੀ ਫੋਰਮੈਨ ਰੈਡੀ ਹੈ ਜੀ। ਕਵੈਲ ਬਣਾ ਰਿਹਾ ਜੀ ਹੈਪੀ ਆਪਣਾ, ਤੇ ਮੋਟਰ ਆਪਾਂ ਬੰਨਾਂਗੇ ਜੀ। ਮੋਟਰ ਦੇਸੀ ਕੰਪਨੀ ਦੀ ਉਨੱਤੀ ਮੋਟਰ ਆ ਜੀ, ਇਹ ਪੁਰਾਣਾ ਮਾਡਲ ਆ ਜੀ ਕਾਫੀ। ਬਾਈ ਜੀ ਉਹਨਾਂ ਨੇ ਕੋਈ ਧੂਰੀ ਵਾਲੀ ਸਾਈਡ ਤੋਂ ਲਿਆ ਕੇ ਪਾਈ ਹੈ ਜੀ ਇਹ। ਤੇ ਆਪਾਂ ਸਾਰੇ ਕਿਸਾਨਾਂ ਵੀਰਾਂ ਨੂੰ ਇਹ ਵੀ ਗੱਲ ਦੱਸਾਂਗੇ ਵੀ ਜਿੰਨੇ ਵੀ ਭਰਾ ਆਪਣੇ ਖੇਤ ਦੇ ਵਿੱਚ ਮੋਟਰਾਂ ਪਾਉਂਦੇ, ਤੁਸੀਂ ਜ਼ਿਆਦਾ ਪੁਰਾਣੀਆਂ ਮੋਟਰਾਂ ਨਾ ਲੈ ਕੇ ਪਾਇਆ ਕਰੋ, ਕਿਉਂਕਿ ਪਹਿਲਾਂ ਹੀ ਮੋਟਰ ਜੋ ਪੰਦਰਾਂ ਵੀਹ ਸਾਲ ਚੱਲੀ ਹੈ ਜੀ, ਮੁੜ ਕੇ ਉਹਦੇ ਸਮਾਨ ਦੇ ਵਿੱਚ ਮਿਲਣ 'ਚ ਬਹੁਤ ਦਿੱਕਤ ਮਿਲਦੀ ਹੈ ਜੀ। ਇਹ ਮੋਟਰ ਦੀਆਂ ਪੱਤੀਆਂ ਹੈੱਡ ਵਾਲੀਆਂ ਗਲੀਆਂ ਹੋਈਆਂ ਸੀਗੀਆਂ ਜੀ, ਫਿਰ ਉਹ ਉਹ ਵੀ ਸਾਰੀਆਂ ਨਵੀਆਂ ਲਿਆਉਣੀਆਂ ਪੈਣੀਆਂ ਜੀ, ਸ਼ਹਿਰੋਂ ਮੰਗਾਈਆਂ ਜਗਰਾਉਂ ਤੋਂ, ਕਿਉਂਕਿ ਨਾ ਤਾਂ ਸਮਾਨ ਮੁੱਲਾਂਪੁਰੋਂ ਨਾ ਸਿੱਧਵਾਂ ਬੇਟੋਂ ਕਿਤੋਂ ਨਹੀਂ ਮਿਲਦਾ ਜੀ। ਜਗਰਾਉਂ ਤੋਂ ਮਿਲਦਾ ਜੀ ਅਤੇ ਸਾਡੇ ਏਰੀਏ ਦੇ ਵਿੱਚ ਮੋਗਿਓਂ ਮਿਲਦਾ ਜੀ ਸਮਾਨ ਜਾਂ ਲੁਧਿਆਣਿਓਂ ਮਿਲਦਾ, ਕਿਉਂਕਿ ਜਿਹੜਾ ਸਮਰਸੀਬਲ ਦਾ ਸਪੇਅਰ ਪਾਰਟ ਆ ਜੀ, ਉਹਦੀਆਂ ਦੁਕਾਨਾਂ ਬਹੁਤ ਘੱਟ ਆ ਜੀ।
ਸਮਾਨ ਲਿਆ ਕੇ ਮੋਟਰ ਬੰਨ੍ਹ ਕੇ ਬਿਲਕੁਲ ਰੈਡੀ ਹੈ ਜੀ। ਮੋਟਰ ਬੰਨ੍ਹ ਦਿੱਤੀ ਗਈ ਹੈ ਜੀ ਅਤੇ ਕੇਵਲ ਲੀਡਾਂ ਥੋੜ੍ਹੀਆਂ ਜਿਹੀਆਂ ਛੋਟੀਆਂ ਸੀਗੀਆਂ ਅਤੇ ਇੱਕ ਟੋਟੇ ਅੱਠ ਨਿਕਲੇ ਸੀਗੇ ਜੀ ਅੱਸੀ ਫੁੱਟ 'ਤੇ ਹੀ, ਆਪਾਂ ਮੋਟਰ ਨੱਬੇ ਫੁੱਟ 'ਤੇ ਕਰਤੀ। ਨਾਲ ਹੀ ਆਪਾਂ ਲੀਡਾਂ ਵਾਲੀ ਤਾਰ ਹੀ ਲੰਮੀ ਕਰਤੀ ਵੀ ਜ਼ਿਆਦਾ ਜੋੜ ਨਾ ਲੱਗਣ। ਲੀਡਾਂ ਪਹਿਲਾਂ ਚਾਰ ਚਾਰ ਪੰਜ ਪੰਜ ਫੁੱਟ ਦੀਆਂ ਸੀ, ਆਪਾਂ ਲੀਡਾਂ ਹੀ ਲੰਮੀਆਂ ਕਰਤੀਆਂ ਜੀ ਅਤੇ ਲੰਮੀਆਂ ਵੀ ਜ਼ਿਆਦਾ ਹੀ ਕਰਤੀਆਂ ਵੀ ਇੱਕ ਟੋਟਾ ਹੁਣ ਪਤਾ, ਇੱਕ ਫੇਰ ਕਿਤੇ ਪਾਉਣਾ ਹੋਵੇ ਤਾਂ ਵੀ ਤਾਰ ਵਾਧੂ ਆ ਬਈ ਜੀ। ਉਹਨਾਂ ਦੇ ਅੱਸੀ ਫੁੱਟ 'ਤੇ ਹੀ ਮੋਟਰ ਆਪਾਂ ਨੱਬੇ 'ਤੇ ਕਰਤੀ ਹੈ ਜੀ। ਅਤੇ ਕਦੋਂ ਵੀ ਤੁਸੀਂ ਮੋਟਰ ਕੱਢਦੇ ਹੋ ਧਿਆਨ ਰੱਖਿਆ ਕਰੋ, ਜੇਕਰ ਡਿਲੀਵਰੀ ਘੱਟ ਹੁੰਦੀ ਆ ਤਾਂ ਨਾਲ ਹੀ ਪਾ ਦਿਆ ਕਰੋ ਜੀ, ਤਾਂ ਕਿ ਆਪਾਂ ਨੂੰ ਦੁਬਾਰਾ ਲੇਬਰ ਨਾ ਪਵੇ। ਅਤੇ ਨਾਟ ਜੈਨ ਆਪਾਂ ਮੰਗਾਏ ਸਾਰੇ ਨਵੇਂ ਬਾਈ ਜੀ ਉਹਨਾਂ ਤੋਂ, ਕਿਉਂਕਿ ਜਦੋਂ ਵੀ ਮੋਟਰ ਕੱਢਦੇ ਹੋ ਤੁਸੀਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਨਾਟ ਜੈਨ ਪੁਰਾਣੇ ਨਾ ਪਾਇਆ ਕਰੋ, ਕਿਉਂਕਿ ਦੋ ਤਿੰਨ ਸੌ ਰੁਪਏ ਦੀ ਚੀਜ਼ ਹੈ ਜੀ, ਪੁਰਾਣੇ ਜੈਨਾਂ ਦੇ ਨਾਲ ਪਾਣੀ ਲੀਕਿੰਗ ਦੀ ਪ੍ਰੋਬਲਮ ਰਹਿੰਦੀ ਹੈ ਜੀ। ਲਓ ਜੀ, ਮੋਟਰ ਬੰਨ੍ਹ ਕੇ ਪਾ ਕੇ ਬਿਲਕੁਲ ਰੈਡੀ ਹੈ ਜੀ। ਮੋਟਰ ਆਪਾਂ ਚਾਲੂ ਕਰ ਦਿੱਤੀ ਗਈ ਹੈ ਜੀ। ਇਹ ਬਾਈ ਜੀ ਉਹਨਾਂ ਦੇ ਫੁਹਾਰਾ ਸਿਸਟਮ ਲੱਗਾ ਵਾ ਅਤੇ ਬਾਈ ਜੀ ਉਹਨਾਂ ਦਾ ਸੀਰੀ ਪ੍ਰੈਸ਼ਰ ਬਣਾ ਕੇ ਚੈੱਕ ਕਰਦਾ ਜੀ, ਕਿਉਂਕਿ ਪਾਣੀ ਕਿਸੇ ਦੂਰ ਪਾਸੇ ਜਾਂਦਾ, ਉੱਧਰਲੇ ਪਾਸੇ ਮੱਕੀ ਲੱਗੀ ਹੋਈ ਹੈ ਜੀ, ਪਾਈਪ ਲਾਈਨ ਦੇ ਵਿੱਚ ਦੀ ਉੱਧਰ ਪਾਣੀ ਲੈ ਕੇ ਜਾਣਾ ਜੀ। ਅਤੇ ਬਾਈ ਜੀ ਉਹਨਾਂ ਦੇ ਲਾਈਟ ਇਸ ਟਾਈਮ ਹੈ ਨਹੀਂ ਸੀ, ਕਿਉਂਕਿ ਕਣਕਾਂ ਪੱਕੀਆਂ ਹੋਈਆਂ, ਲਾਈਟ ਦਿਨੇ ਬੰਦ ਹੁੰਦੀ ਹੈ ਜੀ। ਅਤੇ ਬਾਈ ਜੀ ਉਹਨਾਂ ਦਾ ਸੀਰੀ ਲੈ ਕੇ ਆਇਆ ਟਰੈਕਟਰ ਅਤੇ ਫਿਰ ਆਪਾਂ ਜਨਰੇਟਰ 'ਤੇ ਚਲਾ ਕੇ ਮੋਟਰ ਕਰਤੀ ਚਾਲੂ ਜੀ। ਅਤੇ ਉਹ ਫੁਹਾਰਾ ਸਿਸਟਮ ਲੱਗਾ ਜੀ, ਉੱਧਰ ਪਾਣੀ ਕੁਛ ਨਾ ਕੁਛ ਉੱਧਰ ਜਾਂਦਾ ਜੀ ਅਤੇ ਬਾਕੀ ਮੋਟਰ ਚਲਾ ਕੇ ਰੈਡੀ ਹੈ ਜੀ ਬਿਲਕੁਲ। ਚਲੋ ਜੀ, ਆਪਾਂ ਮੋਟਰ ਚਲਾ ਕੇ ਤੁਰ ਪਏ ਜੀ। ਰਸਤੇ 'ਚ ਆਪਾਂ ਨੂੰ ਥੋੜ੍ਹੀ ਜਿਹੀ ਬਾਰਿਸ਼ ਪਈ ਹੈ ਜੀ, ਸਿੱਧਵਾਂ ਬੇਟ ਤੋਂ ਭੂੰਦੜੀ ਦੇ ਵਿੱਚ ਵਿੱਚ ਰਸਤੇ 'ਚ ਥੋੜ੍ਹਾ ਟਾਈਮ ਅੱਧਾ ਘੰਟਾ ਬਾਰਿਸ਼ ਹੋਈ ਹੈ ਜੀ। ਅਤੇ ਆਪਾਂ ਆਪਣੀ ਦੁਕਾਨ 'ਤੇ ਪਹੁੰਚ ਗਏ ਹਾਂ ਜੀ। ਸਾਰੇ ਹੀ ਭਰਾ ਆਪਣਾ ਦੱਸਿਓ ਜੀ ਵੀ ਆਪਣਾ ਕੰਮ ਤੁਹਾਨੂੰ ਕਿਵੇਂ ਲੱਗਦਾ ਜੀ। ਜੇਕਰ ਸਾਡੇ ਵੱਲੋਂ ਕੀਤਾ ਕੰਮ ਤੁਹਾਨੂੰ ਵਧੀਆ ਲੱਗਦਾ ਜੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਆਪਣਾ ਪੇਜ ਫੇਸਬੁੱਕ 'ਤੇ ਫੋਲੋ ਅਤੇ YouTube 'ਤੇ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਆਪਣਾ ਨੰਬਰ ਸਕਰੀਨ 'ਤੇ ਦਿੱਤਾ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।